ਦਾ ਹਾਲ ਦੇਖ ਲਓ ਜੀ, ਆ ਪਿਕਚਰ ਵਿੱਚ ਰੁਕੀ ਹੋਈ ਹੈ ਜੀ, ਉੱਥੋਂ ਦੀ ਖਰਾਬੀ ਹੋ ਗਈ ਹੈ ਜੀ ਇਹਨਾਂ ਦੀ ਮੋਲ ਦੀ, ਹਜੇ ਮੋਲ ਨਿਆ ਤਿਆਰ ਹੋਇਆ ਹੈ। Sir sir refund please, refund sir. ਆਹ ਦੇਖੋ ਜੀ, ਬੰਦਾ ਇਹਨਾਂ ਦਾ ਮੈਨੇਜਰ ਭੱਜਦਾ ਪਿਆ ਜੀ। ਆਹ ਐਡੀ ਜਨਤਾ ਖਰਾਬ ਹੋਈ ਹੈ। ਹਾਊਸਫੁੱਲ ਸੀਗਾ ਜੀ, ਹਾਊਸਫੁੱਲ। ਪਾਰਕਿੰਗ ਦੇ ਤਾਂ ਲੈਣੀ ਲੈਣੀ ਹੈ ਜੀ। ਆਹ ਇਹਨਾਂ ਦਾ ਸਟਾਫ ਦੇਖ ਲਓ ਕਿੱਦਾਂ ਦਾ ਹੈ, ਕੋਈ ਸਰਵਿਸ ਨਹੀਂ ਹੈ ਜੀ। ਕੋਈ ਨਾ ਆਵੇ, ਗਲਤੀ ਨਾ ਕਰੇ ਇੱਥੇ ਆ ਕੇ।
ਦੋ ਦੋ ਗੱਡੀਆਂ ਆਈਆਂ ਸਾਡੀਆਂ ਭਰਾਵਾ, ਪਾਰਕਿੰਗ ਤੇ ਪੈਸੇ ਲਾਵਾਂਗੇ।
ਪਾਣੀ ਤਾਂ ਪੁੱਛਣਾ ਹੀ ਨਹੀਂ, ਉਹ ਤਾਂ ਵੈਸੇ ਨਹੀਂ ਪੁੱਛਦਾ, ਤਾਂ ਮਰੇ ਨੂੰ ਨਹੀਂ ਕੋਈ ਪੁੱਛਦਾ।
ਇੱਕ ਘੰਟਾ ਪੂਰਾ ਖੱਜਲ ਰਿਹਾ। ਢਾਈ ਵਜੇ ਦਾ ਸ਼ੋਅ ਸੀ, ਆ ਦੇਖ ਲਓ ਪੌਣੇ ਚਾਰ ਹੋ ਗਿਆ, ਹੁਣ ਰਿਫੰਡ ਮਿਲਿਆ ਆਪਾਂ ਨੂੰ, ਉਹ ਵੀ ਕਹਿ ਕਹਿ ਕੇ।
ਇਹਨਾਂ ਨੇ ਮੂਵੀ ਲਾਈ, ਮੂਵੀ ਦੇ ਐਕਸ਼ਨ ਚੱਲਦੇ ਪਏ, ਆਵਾਜ਼ ਕਿਸੇ ਨੂੰ ਸੁਣਦੀ ਨਹੀਂ ਪਈ। ਜਨਤਾ ਨੇ ਉੱਠ ਕੇ ਆਵਾਜ਼ ਉਠਾਈ ਕਿ ਇਹਦੀ ਆਵਾਜ਼ ਚੱਕੋ, ਇਹਨੂੰ ਸਾਨੂੰ ਸੁਣਦਾ ਨਹੀਂ ਪਿਆ, ਇਹਦੀ ਕਲੈਰਿਟੀ ਠੀਕ ਕਰੋ।
ਲੇਕਿਨ ਮੈਨੂੰ ਇਦਾਂ ਲੱਗਿਆ ਸ਼ਾਇਦ ਮੇਰੇ ਕੰਨਾਂ 'ਚ ਕੋਈ ਨੁਕਸ ਪੈ ਗਿਆ ਵਾ। ਲੇਕਿਨ ਹੌਲੀ ਹੌਲੀ ਮੈਂ ਸਭ ਨੂੰ ਪੁੱਛਿਆ ਕਿ ਤੁਹਾਨੂੰ ਸਮਝ ਆ ਰਹੀ ਹੈ? ਉਹ ਕਹਿੰਦੇ, ਨਹੀਂ ਜੀ, ਸਾਨੂੰ ਵੀ ਨਹੀਂ ਸਮਝ ਆ ਰਹੀ। ਦਸ ਵਾਰੀ ਬੰਦ ਹੋਈ ਹੈ, ਦਸ ਵਾਰੀ ਦੁਬਾਰਾ ਚਲਾਈ ਗਈ ਹੈ, ਲੇਕਿਨ ਫਿਰ ਉਦਾਂ ਦੇ ਉਦਾਂ ਹੀ। ਮਤਲਬ ਮਿਊਜ਼ਿਕ ਇੰਨਾ ਲਾਊਡ ਸੀਗਾ, ਲੇਕਿਨ ਆਵਾਜ਼ ਜਿਹੜੀ ਉਹ ਸਾਨੂੰ ਬਿਲਕੁਲ ਸਮਝ ਨਹੀਂ ਸੀ ਆ ਰਹੀ।
ਚਲੋ ਜੀ, ਕਲੈਰਿਟੀ ਚਲੋ ਫਿਰ ਵੀ ਠੀਕ ਹੋ ਗਈ, ਪਰ ਆਵਾਜ਼ ਤਾਂ ਠੀਕ ਨਹੀਂ ਹੋਈ। ਇਹਨਾਂ ਨੇ ਪੰਦਰਾਂ ਸੀਗਾ ਰਿਫੰਡ ਕਰ ਦਿਓ, ਕਹਿੰਦੇ ਪੰਦਰਾਂ ਮਿੰਟ ਰੁਕੋ, ਵੀਹ ਮਿੰਟ ਰੁਕੋ। ਜਿਹੜਾ ਬਾਊਂਸਰ ਖੜਾ ਸੀਗਾ ਉਹ ਬਾਹਰ ਨਾ ਨਿਕਲਣ ਦੇਵੇ ਕਿਸੇ ਨੂੰ।
ਸਰ, ਤੁਸੀਂ ਪੰਦਰਾਂ ਵੀਹ ਮਿੰਟ ਰੁਕ ਜਾਓ ਜੀ, ਵੀਹ ਮਿੰਟ ਰੁਕ ਜਾਓ ਜੀ, ਤੁਹਾਨੂੰ ਦੇਖਦੇ ਆ ਸਰ, ਇਹ ਕਰਦੇ ਆ ਸਰ। ਇੱਕ ਲਟਕਾਉਣ ਵਾਲੀ ਗੱਲ ਹੀ ਹੋਈ ਨਾ ਫਿਰ। ਬੰਦਾ ਇੰਨਾ ਟਾਈਮ ਕੱਢੂਗਾ ਫੈਮਿਲੀ ਲਈ, ਤੁਸੀਂ ਉਹ ਟਾਈਮ ਵੇਸਟ ਹੀ ਕੀਤਾ ਨਾ ਅਗਲੇ ਦਾ।
ਵੀਡੀਓ ਬਣਾਉਣ ਤੋਂ ਸਾਨੂੰ ਬਹੁਤ ਮਨਾ ਕੀਤਾ ਗਿਆ। ਕੁੜੀ ਆਈ, ਇਹਨਾਂ ਦੇ ਸਟਾਫ, ਇਹਨਾਂ ਦੇ ਮੈਨੇਜਰ ਨੇ ਹੀ ਉਹਨੂੰ ਕਿਹਾ ਗਿਆ ਹੋਇਆ ਕਿ ਜਾ ਕੇ ਇਸ ਮੁੰਡੇ ਨੂੰ ਬੋਲ, ਕਿਉਂ ਇਹ ਬੱਚਾ ਲੱਗਦਾ ਵਾ, ਅਸੀਂ ਸਾਡਾ ਰਾਈਟ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦਾ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਇੱਕ ਨਿੱਜੀ ਮਾਲ ਦੇ ਵਿੱਚ, ਜਿੱਥੇ ਮੂਵੀ ਦੇਖਣ ਆਏ ਲੋਕਾਂ ਨੂੰ ਪਰੇਸ਼ਾਨੀ ਆ ਜਾਂਦੀ ਹੈ ਤੇ ਮੂਵੀ ਦੇ ਵਿੱਚ ਕੀ- ਅ, ਕੀ ਟੈਕਨੀਕਲ ਐਰਰ ਹੈ, ਸਾਰੀ ਗੱਲਬਾਤ ਕਰਦੇ ਹਾਂ। ਵੀਰ, ਹੋਇਆ ਕੀ ਸੀ?
ਭਾਜੀ, ਆਪਾਂ ਇਹ ਮੂਵੀ ਦੇਖਣ ਘਰੋਂ, ਸੰਡੇ ਸੀਗਾ, ਅਸੀਂ ਕਿਹਾ ਚਲੋ ਇੰਜੋਇਮੈਂਟ ਕਰਨ ਚੱਲੀਏ। ਹੋਇਆ ਕਿ ਇਹਨਾਂ ਨੇ ਮੂਵੀ ਲਾਈ, ਅੱਧਾ ਘੰਟਾ ਮੂਵੀ।
ਮੂਵੀ ਕਿਹੜੀ ਸੀ?
ਮੂਵੀ ਅਵਤਾਰ ਅਲੀ, ਜਿਹੜੀ ਉਹ ਨਵੀਂ ਆਈ ਹੈ, ਨਰਸਿਮਹਾ। ਨਰਸਿਮਹਾ। ਹੋਇਆ ਕਿ ਇਹਨਾਂ ਨੇ ਮੂਵੀ ਲਾਈ, ਮੂਵੀ ਦੇ ਐਕਸ਼ਨ ਚੱਲਦੇ ਪਏ, ਆਵਾਜ਼ ਕਿਸੇ ਨੂੰ ਸੁਣਦੀ ਨਹੀਂ ਪਈ। ਜਨਤਾ ਨੇ ਉੱਠ ਕੇ ਆਵਾਜ਼ ਉਠਾਈ ਕਿ ਇਹਦੀ ਆਵਾਜ਼ ਚੱਕੋ, ਇਹਨੂੰ ਸਾਨੂੰ ਸੁਣਦਾ ਨਹੀਂ ਪਿਆ, ਇਹਦੀ ਕਲੈਰਿਟੀ ਠੀਕ ਕਰੋ। ਚਲੋ ਜੀ, ਕਲੈਰਿਟੀ ਚਲੋ ਫਿਰ ਵੀ ਠੀਕ ਹੋ ਗਈ, ਪਰ ਆਵਾਜ਼ ਤਾਂ ਠੀਕ ਨਹੀਂ ਹੋਈ। ਇਹਨਾਂ ਨੇ ਪੰਦਰਾਂ ਸੀਗਾ ਰਿਫੰਡ ਕਰ ਦਿਓ, ਕਹਿੰਦੇ ਪੰਦਰਾਂ ਮਿੰਟ ਰੁਕੋ, ਵੀਹ ਮਿੰਟ ਰੁਕੋ। ਜਿਹੜਾ ਬਾਊਂਸਰ ਖੜਾ ਸੀਗਾ ਉਹ ਬਾਹਰ ਨਾ ਨਿਕਲਣ ਦੇਵੇ ਕਿਸੇ ਨੂੰ।
ਕਿਸੇ ਕਾਰਨ ਕੀ ਹੈ?
ਪਤਾ ਨਹੀਂ ਜੀ, ਉਹ ਉਹਨਾਂ ਨੂੰ ਪਤਾ ਬਾਹਰ ਕਿਉਂ ਨਹੀਂ ਨਿਕਲਣ ਦਿੱਤਾ।
ਦੀ ਇੱਜ਼ਤ ਬਚਾਉਣ ਲਈ ਮੇਨ ਗੱਲ ਸਰ ਇਹ ਹੈ ਕਿ ਮਾਲ ਦੀ ਇੱਜ਼ਤ ਬਚਾਉਣ ਲਈ ਇਹਨਾਂ ਨੇ ਸਾਰੇ ਬੰਦਿਆਂ ਨੂੰ ਦਬਾਇਆ ਕਿ ਤੁਸੀਂ ਗੱਲ ਬਾਹਰ ਨਾ ਆਵੇ।
ਇਹਨਾਂ ਨੇ ਬਹੁਤ
ਟੈਕਨੀਕਲ ਇਸ਼ੂ ਆ ਗਿਆ ਤਾਂ ਐਡਮਿਟ ਕਰਨੀ ਚਾਹੀਦੀ ਨਾ ਉਹ ਚੀਜ਼ ਕਿ ਹਾਂ, ਟੈਕਨੀਕਲ ਇਸ਼ੂ ਹੈ।
ਉਹ ਗੱਲ ਕੀਤੀ
ਨਾ ਐਡਮਿਟ। ਉਸ ਤੋਂ ਬਾਅਦ ਅਸੀਂ ਵੀਡੀਓ ਬਣਾਈ ਪ੍ਰੂਫ ਵਾਸਤੇ ਕਿ ਕੱਲ ਨੂੰ ਇਹ ਸਾਨੂੰ ਰਿਫੰਡ, ਜੇ ਸਾਡੀ ਆਨਲਾਈਨ ਟਿਕਟਾਂ ਬੁੱਕ ਸੀਗੀਆਂ, ਕਿ ਇਹ ਕਹਿਣਗੇ ਆਨਲਾਈਨ ਰਿਫੰਡ ਲਓ, ਸਾਨੂੰ ਤਾਂ ਪ੍ਰੂਫ ਚਾਹੀਦਾ ਹੈ। ਅਗਲੇ ਕਹਿਣਗੇ ਪ੍ਰੂਫ ਦਿਓ।
ਇਹ ਮੋਲ ਵਾਲੇ ਮੁੱਕਰ ਜਾਣ।
ਕਿ ਵੀਡੀਓ ਬਣਾਉਣ ਤੋਂ ਮਨਾ ਕੀਤਾ ਗਿਆ?
ਸਰ ਬਿਲਕੁਲ ਕੀਤਾ ਗਿਆ ਜੀ।
ਵੀਡੀਓ ਬਣਾਉਣ ਤੋਂ ਸਾਨੂੰ ਬਹੁਤ ਮਨਾ ਕੀਤਾ ਗਿਆ। ਕੁੜੀ ਆਈ, ਇਹਨਾਂ ਦੇ ਸਟਾਫ, ਇਹਨਾਂ ਦੇ ਮੈਨੇਜਰ ਨੇ ਹੀ ਉਹਨੂੰ ਕਿਹਾ ਗਿਆ ਵਾ ਕਿ ਜਾ ਕੇ ਇਸ ਮੁੰਡੇ ਨੂੰ ਬੋਲ, ਕਿਉਂ ਇਹ ਬੱਚਾ ਲੱਗਦਾ ਵਾ।
ਹੂੰ ਹੂੰ
ਅਸੀਂ ਸਾਡਾ ਰਾਈਟ ਹੈ, ਮੈਂ ਅਠਾਰਾਂ ਪਲੱਸ ਹਾਂ, ਕੌਣ ਮੇਰਾ ਰਾਈਟ ਲੈ ਸਕਦਾ ਦੱਸੋ?
ਹੂੰ
ਤੁਸੀਂ ਸਰ ਮੰਨ ਲਓ ਜਿੱਦਾਂ ਹੁਣ ਬੰਦਾ ਸੰਡੇ ਦਾ ਟਾਈਮ ਕਿਉਂ ਕੱਢ ਕੇ ਆਉਂਦਾ ਕਿ ਜਸਟ ਆਪਣਾ ਫੈਮਿਲੀ ਨਾਲ ਟਾਈਮ ਸਪੈਂਡ ਕਰੇ ਬੰਦਾ, ਸਾਰਾ ਕੁਝ ਇਦਾਂ ਨਾ, ਠੀਕ ਹੈ। ਤੇ ਸਰ ਹੁਣ ਤੁਸੀਂ ਦੇਖੋ ਦੋ ਤਿੰਨ ਘੰਟੇ ਦੀ ਮੂਵੀ ਹੈ, ਹੁਣ ਬੰਦਾ ਸੋਚਦਾ ਕਿ ਚਲੋ ਬੱਚੇ ਆਏ, ਸਾਰੇ ਆਏ, ਸਰ ਉਹ ਟਾਈਮ ਕੱਢ ਕੇ ਆਉਣਾ ਪੈਂਦਾ ਫੈਮਿਲੀ ਲਈ। ਇੱਥੇ ਆਇਆ ਬੰਦਾ ਤਿੰਨ ਘੰਟੇ ਬੰਦਾ ਬਰਬਾਦ ਕਰਦਾ ਪਿਆ ਵਾ ਕਿ ਨਾ ਤੁਹਾਡਾ ਆਵਾਜ਼ ਆ ਰਹੀ ਨਾ ਕੁਝ। ਸਰ ਅੱਗੋਂ ਬੰਦਾ ਸਾਨੂੰ ਪਹਿਲੀ ਗੱਲ ਤਾਂ ਦੇਖੋ ਜੀ, ਜੇ ਤੁਹਾਨੂੰ ਪਤਾ ਦਿੱਕਤ ਹੈਗੀ ਆ ਤੁਹਾਡਾ, ਤੁਹਾਨੂੰ ਇਹ ਚੀਜ਼ ਪਹਿਲਾਂ ਦੇਖ ਲੈਣੀ ਚਾਹੀਦੀ ਸੀ। ਉਸ ਤੋਂ ਬਾਅਦ ਸਰ ਹਾਊਸ ਫੁੱਲ, ਇੱਕ ਵੀ ਸੀਟ ਖਾਲੀ ਨਹੀਂ ਹੈਗੀ, ਬੰਦੇ ਆਏ ਆ, ਸਾਰੇ ਬੈਠੇ ਆ। ਸਰ ਇੱਕ ਨਾ ਵਿਸ਼ਵਾਸ ਹੁੰਦਾ ਮਾਲ ਤੇ ਬੰਦੇ ਨੂੰ ਕਿ ਚਲੋ ਇਹ ਮਾਲ ਵਧੀਆ ਵਾ, ਕਿ ਸਾਰੀ ਫੈਮਿਲੀ ਵਾਲਾ ਵਾ ਪ੍ਰੋਪਰ। ਤੇ ਸਰ ਹੁਣ ਮਾਲ ਦੇ ਵਿੱਚ ਜੇ ਬੰਦੇ ਨੇ ਦਿੱਕਤ ਰੱਖੀ ਹੈ ਕਿ ਇੱਦਾਂ ਇੱਦਾਂ ਕਰਕੇ ਤੁਹਾਡੀ ਆਵਾਜ਼ ਨਹੀਂ ਆ ਰਹੀ, ਸਰ ਤੁਸੀਂ ਇਹ ਦੇਖੋ ਕਿ ਉਹ ਥੱਲੇ ਬੋਡੀਗਾਰਡ ਆਇਆ, ਬੋਡੀਗਾਰਡ ਸਾਨੂੰ ਪੁੱਛਦਾ ਪਿਆ ਜੀ ਹਾਂਜੀ ਕੀ ਦਿੱਕਤ ਹੋ ਗਈ ਜੀ ਕੀ, ਉਹ ਨੂੰ ਦਿੱਕਤ ਵੀ ਦੱਸ ਰਹੇ ਸਰ ਇਹ ਦਿੱਕਤ ਆਈ ਹੈ ਕਿ ਆਵਾਜ਼ ਕਰੋ ਇੱਦਾਂ ਇੱਦਾਂ। ਸਰ ਉਹ ਕਹਿੰਦੇ ਪੰਦਰਾਂ ਮਿੰਟ ਰੁਕ ਜਾਓ ਜੀ, ਵੀਹ ਮਿੰਟ ਰੁਕ ਜਾਓ, ਵੀਹ ਮਿੰਟ ਬਾਅਦ ਦੇਖਾਂਗੇ, ਵੀਹ ਮਿੰਟ ਉੱਪਰ ਕਹਿੰਦੇ ਬੰਦਾ ਗਿਆ ਜੀ, ਉਹ ਟੈਕਨੀਕਲ ਦੇਖਦਾ ਪਿਆ ਜੀ।
ਉੱਪਰ ਬੰਦਾ ਗਿਆ ਹੋਇਆ ਠੀਕ ਕਰਨ
ਉਹ ਸਰ ਇਹ ਕੋਈ ਟਾਈਮ ਮਤਲਬ ਥੋੜ੍ਹਾ, ਟਾਈਮ ਵੇਸਟ ਵਾਲੀ ਗੱਲ ਹੈ।
ਜੇ ਪੂਰਾ ਕਲੇਸ਼ ਹੁੰਦਾ ਹੋਇਆ ਤਾਂ ਫਿਰ ਉਸ ਤੋਂ ਬਾਅਦ ਪੁਲਿਸ ਕਿਹਦੇ ਵੱਲੋਂ ਮ- ਬੁਲਾਈ?
ਸਰ ਪੁਲਿਸ ਸਾਡੇ ਵੱਲੋਂ ਬੁਲਾਈ ਗਈ ਹੈ ਜੀ।
ਪੁਲਿਸ ਮੈਂ ਬੁਲਾਈ ਜੀ, ਮੇਰੇ ਫੋਨ ਤੋਂ ਫੋਨ ਕੀਤਾ ਗਿਆ ਪੁਲਿਸ ਨੂੰ, ਕਿਉਂ ਮੇਰੇ ਤੇ ਕੱਲ ਨੂੰ ਕੋਈ ਐਕਸ਼ਨ ਨਾ ਲਿੱਤਾ ਜਾਵੇ, ਕੱਲ ਨੂੰ ਕੁੜੀ ਕਹਿ ਦੇਵੇ ਬਦਤਮੀਜ਼ੀ ਕੀਤੀ, ਪਰਚਾ ਲਿਖਾ ਦੇਵੇ ਥਾਣੇ ਜਾ ਕੇ, ਕੌਣ ਜ਼ਿੰਮੇਵਾਰ? ਮੈਨੂੰ ਉਸ ਚੀਜ਼ ਦੀ ਵੀ ਵੀਡੀਓ ਬਣਾਈ ਮੈਂ ਸਾਰੀ ਵੀਡੀਓ। ਫਿਰ ਮੈਂ ਪੁਲਿਸ ਨੂੰ ਫੋਨ ਕੀਤਾ ਇੱਕ ਸੌ ਬਾਰਾਂ ਤੇ, ਸਾਡੇ ਮੁਲਾਜ਼ਮ ਆਏ, ਉਹਨਾਂ ਨਾਲ ਬੈਠ ਕੇ ਗੱਲਬਾਤ ਹੋਈ। ਉਹ ਕਹਿੰਦੇ ਚਲੋ ਕੋਈ ਨਹੀਂ, ਗੱਲ ਸੋਰਟ ਕਰੋ। ਕਿਉਂ
ਕਿੰਨਾ ਟਾਈ- ਕਿੰਨਾ ਕੁ ਸਮਾਂ ਲੱਗਿਆ ਇਹਨਾਂ ਸਾਰੇ ਮਸਲੇ ਨੂੰ ਸੌਰਟ ਆਊਟ?
ਸਰ ਪੂਰੀ ਟੋਟਲ ਮੂਵੀ ਦਾ ਟਾਈਮ ਹੈ, ਢਾਈ ਵਜੇ ਮੂਵੀ ਸ਼ੁਰੂ ਹੋਈ ਹੈ, ਪੰਜ ਵਜੇ ਨੂੰ ਆ ਗਏ ਆ ਸਰ।
ਦੇਖੋ ਮੂਵੀ ਦਾ ਟਾਈਮ ਲੱਗ ਗਿਆ ਜੀ,
ਤੁਸੀਂ ਮੰਨ ਲਓ ਮੂਵੀ ਇਹ ਸਾਡੀ ਮੂਵੀ ਸੀਗੀ, ਦੋ ਸੌ ਤਿੰਨ ਸੌ ਰੁਪਏ ਬੰਦਾ ਇਹ ਮੂਵੀ ਦੇਖਣ ਦਾ ਦਿੰਦਾ।
ਰਿਫੰਡ ਫਿਰ ਕਿੱਦਾਂ ਦਿੱਤਾ ਮਿਲਿਆ?
ਸਰ ਰਿਫੰਡ ਇਹਨਾਂ ਨੇ ਦਿੱਤਾ ਕਿੱਦਾਂ ਕਿ ਮਤਲਬ ਤੁਸੀਂ ਮੰਨ ਲਓ ਬੰਦੇ ਅੰਦਰੋਂ ਕੁਝ ਬੋਲਦੇ ਪਏ ਕਿ ਸਾਨੂੰ ਰਿਫੰਡ ਦਿਓ, ਕਹਿੰਦੇ ਪੰਦਰਾਂ ਮਿੰਟ ਰੁਕ ਜਾਓ, ਵੀਹ ਮਿੰਟ ਰੁਕ ਜਾਓ।
ਰਿਫੰਡ ਕੈਸ਼।
ਸਰ ਜੇ ਕਿਸੇ ਨੂੰ ਦਿੱਕਤ ਆ ਰਹੀ ਹੈ, ਤੁਹਾਡਾ ਮਤਲਬ ਬਣਦਾ ਉਸ ਟਾਈਮ ਬੰਦੇ ਨੂੰ ਰਿਫੰਡ ਦਿਓ, ਸਿੱਧੀ ਜੀ ਗੱਲ ਇਹ ਹੈ। ਸਰ ਤੁਸੀਂ ਪੰਦਰਾਂ ਵੀਹ ਮਿੰਟ ਰੁਕ ਜਾਓ ਜੀ, ਵੀਹ ਮਿੰਟ ਰੁਕ ਜਾਓ ਜੀ, ਤੁਹਾਨੂੰ ਦੇਖਦੇ ਆ ਸਰ, ਇਹ ਕਰਦੇ ਆ। ਸਰ ਇਹ ਕੋਈ ਲਟਕਾਉਣ ਵਾਲੀ ਗੱਲ ਹੀ ਹੋਈ ਨਾ ਫਿਰ। ਬੰਦਾ ਇੰਨਾ ਟਾਈਮ ਕੱਢੂਗਾ ਫੈਮਿਲੀ ਲਈ, ਤੁਸੀਂ ਉਹ ਟਾਈਮ ਵੇਸਟ ਹੀ ਕੀਤਾ ਨਾ ਅਗਲੇ ਦਾ।
ਮੈਮ, ਕਿਹੜੀ ਮੂਵੀ ਦੇਖਣ ਆਏ ਸੀ?
ਅਸੀਂ ਨਰਸਿਮਹਾ ਮੂਵੀ ਦੇਖਣ ਆਏ ਸੀ, ਮਹਾਵਤਾਰ ਨਰਸਿਮਹਾ, ਔਰ ਬਹੁਤ ਕ੍ਰੇਜ਼ੀ ਸੀਗੇ। ਸਾਨੂੰ ਕਾਫੀ ਦਿਨਾਂ ਤੋਂ ਹੋ ਰਿਹਾ ਸੀਗਾ ਕਿ ਅਸੀਂ ਬਹੁਤ ਮੁਸ਼ਕਿਲ ਨਾਲ ਟਾਈਮ ਨਿਕਾਲ ਕੇ ਆਏ ਆ, ਔਰ ਪਰਸੋਂ ਦੇ ਹੀ ਸਮਝੋ ਅਸੀਂ ਟਿਕਟਸ ਕਰਵਾ ਦਿੱਤੀਆਂ ਸੀਗੀਆਂ, ਲੇਕਿਨ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਨਾਲ ਆ ਕੁਝ ਹੋ ਜਾਏਗਾ। ਅਸੀਂ ਢਾਈ ਵਜੇ ਦਾ।
ਕਿੰਨੇ ਵਜੇ ਦਾ ਸ਼ੋਅ ਸੀਗਾ? ਤੇ ਅ, ਜਦ ਮੂਵੀ ਸਟਾਰਟ ਹੋਈ ਫਿਰ ਪ੍ਰੋਬਲਮ ਕੀ ਆਈ ਮੂਵੀ ਦੇ ਵਿੱਚ?
ਦੋ ਵੱਜ ਕੇ ਚਾਲੀ ਮਿੰਟ ਤੇ ਸਟਾਰਟ ਹੋਈ ਹੈ, ਦਸ ਕੁ ਮਿੰਟ ਸ਼ਾਇਦ ਦਸ ਪੰਦਰਾਂ ਮਿੰਟ ਦੀ ਚੱਲੀ, ਲੇਕਿਨ ਮੈਨੂੰ ਇਦਾਂ ਲੱਗਿਆ ਸ਼ਾਇਦ ਮੇਰੇ ਕੰਨਾਂ 'ਚ ਕੋਈ ਨੁਕਸ ਪੈ ਗਿਆ ਵਾ। ਲੇਕਿਨ ਹੌਲੀ ਹੌਲੀ ਮੈਂ ਸਭ ਨੂੰ ਪੁੱਛਿਆ ਕਿ ਤੁਹਾਨੂੰ ਸਮਝ ਆ ਰਹੀ ਹੈ? ਉਹ ਕਹਿੰਦੇ ਨਹੀਂ ਜੀ, ਸਾਨੂੰ ਵੀ ਨਹੀਂ ਸਮਝ ਆ ਰਹੀ। ਫਿਰ ਲੋਕਾਂ ਨੇ ਚਲੋ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਕਿ ਮੂਵੀ ਬੰਦ ਕਰੋ।
ਜੀ।
ਹਾਂਜੀ।
ਕਿੰਨੀ ਦੇਰ ਤੱਕ ਅੰਦਰ ਬੈਠੇ ਰਹੇ, ਫਿਰ ਮੂਵੀ ਬੰਦ ਹੋਈ, ਫਿਰ ਸਿਆਪਾ ਕੀ ਪਿਆ, ਕਿੱਦਾਂ ਰੌਲਾ ਪਿਆ?
ਦਸ ਵਾਰੀ ਬੰਦ ਹੋਈ ਹੈ, ਦਸ ਵਾਰੀ ਦੁਬਾਰਾ ਚਲਾਈ ਗਈ ਹੈ, ਲੇਕਿਨ ਫਿਰ ਉੱਦਾਂ ਦੇ ਉੱਦਾਂ ਹੀ। ਮਤਲਬ ਮਿਊਜ਼ਿਕ ਇੰਨਾ ਲਾਊਡ ਸੀਗਾ, ਲੇਕਿਨ ਆਵਾਜ਼ ਜਿਹੜੀ ਉਹ ਸਾਨੂੰ ਬਿਲਕੁਲ ਸਮਝ ਨਹੀਂ ਸੀ ਆ ਰਹੀ। ਹਾਲਾਂਕਿ ਚਲੋ ਮੈਂ ਕ੍ਰਿਸ਼ਨਾ ਡਿਵੋਟੀ ਹਾਂ, ਮੈਨੂੰ ਸਾਰੀ ਸਟੋਰੀ ਪਤਾ ਹੈ, ਤਾਂ ਥੋੜਾ ਜਿਹਾ ਮੈਨੂੰ ਸ-
ਪਰ ਇੱਕ ਇਮੋਸ਼ਨ ਹੁੰਦਾ ਹੈ, ਡਿਵੋਸ਼ਨ ਦੇ ਵਿੱਚ ਇੱਕ ਇਮੋਸ਼ਨ ਵੀ ਹੁੰਦਾ ਹੈ, ਇਮੋਸ਼ਨ ਦਾ ਬਹੁਤ ਵੱਡਾ ਰੋਲ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਮੂਵੀ ਦੇਖਣ ਆਏ, ਟੈਕਨੀਕਲ ਐਰਰ ਆਇਆ, ਕਿੰਨੇ ਕੁ ਦੇਰ ਪਰੇਸ਼ਾਨ ਰਹੇ, ਕਿ- ਅ, ਕਿੱਦਾਂ ਦਾ ਸਹਿਯੋਗ ਰਿਹਾ ਜਿਹੜੇ ਅ, ਉੱਥੇ ਮੈਨੇਜਮੈਂਟ ਬੈਠੀ ਹੋਈ ਹੈ?
ਹਾਂਜੀ। ਨਹੀਂ, ਉਹਨਾਂ ਨੇ ਤਾਂ ਅ, ਪਹਿਲੇ ਤਾਂ ਉਹਨਾਂ ਨੇ ਦਸ ਪੰਦਰਾਂ ਮਿੰਟ ਤਾਂ ਪਹਿਲਾਂ ਬਿਲਕੁਲ ਸੁਣਵਾਈ ਹੋਈ ਨਹੀਂ, ਕਿਉਂਕਿ ਉਹ ਬਾਰ-ਬਾਰ ਲਗਾਈ ਜਾ ਰਹੇ ਸੀਗੇ ਮੂਵੀ। ਉਹਨਾਂ ਨੂੰ ਸੀਗਾ ਕਿ ਲੋਕ ਹੌਲੀ ਹੌਲੀ ਚੁੱਪ ਕਰਕੇ ਬੈਠ ਜਾਣਗੇ, ਲੇਕਿਨ ਕੁਝ ਯੰਗ ਜਨਰੇਸ਼ਨ ਦੇ ਮਤਲਬ ਲੜਕੇ ਸੀਗੇ ਜਿਨ੍ਹਾਂ ਨੇ ਜ਼ਿਆਦਾ ਸ਼ੋਰ ਮਚਾਇਆ ਔਰ ਉਹਨਾਂ ਨੇ ਮੂਵੀ ਬੰਦ ਕਰਵਾ ਦਿੱਤੀ। ਫਿਰ ਕਾਫੀ ਦੇਰ ਤੋਂ ਉਹਨਾਂ ਨੇ ਡੋਰਸ ਹੀ ਨਹੀਂ ਖੋਲੇ।
ਹੂੰ ਹੁਣ
ਹਾਂਜੀ, ਹਾਂ, ਬਾਹਰ ਨਹੀਂ ਨਿਕਲਣ ਦੇ ਰਹੇ ਸੀਗੇ। ਹਾਂਜੀ।
ਹੁਣ ਐਗਜ਼ਿਟ ਗੇਟ ਤੋਂ ਬਾਹਰ ਆਏ ਜਾਂ ਓਡੀ ਦੇ ਐਂਟਰੀ ਤੋਂ ਬਾਹਰ ਆਏ?
ਨਹੀਂ ਨਹੀਂ, ਅਸੀਂ ਆਏ ਤਾਂ ਉਧਰੋਂ ਹੀ ਆ ਬਾਹਰ ਆਡੀ ਤੋਂ।
ਜੀ
ਹਾਂਜੀ ਹਾਂਜੀ, ਐਂਟਰੀ ਤੋਂ ਬਾਹਰ ਆਏ ਆ, ਉਧਰੋਂ ਹੀ ਅਸੀਂ ਆਪਣਾ ਰਿਫੰਡ ਲਿਆ ਵਾ, ਲੇਕਿਨ ਟਾਈਮ ਬਹੁਤ ਲੱਗਿਆ।
ਜੀ
ਸਾਡਾ ਟਾਈਮ ਸਮਝੋ ਜਿੰਨਾ।
ਬੇਕਾਰ ਗਿਆ ਨਾ, ਸੰਡੇ ਬੇਕਾਰ ਹੋ ਗਿਆ ਬਿਲਕੁਲ, ਸੰਡੇ ਬੇਕਾਰ ਚਲਾ ਗਿਆ ਜੀ।
ਜੀ
ਸੰਡੇ ਬੇਕਾਰ ਹੋ ਗਿਆ ਸਾਡਾ।
ਫੁੱਲ ਫੁੱਲ ਰਿਫੰਡ ਕਰ ਦਿੱਤਾ ਗਿਆ?
ਹੁਣ ਸਾਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਕਿੱਧਰ ਜਾਈਏ।
ਹਾਂ, ਰਿਫੰਡ ਤਾਂ ਕਰਤਾ।
ਕੀ ਪਰੇਸ਼ਾਨੀ ਕੀ ਆਈ ਥੀਏਟਰ ਦੇ ਵਿੱਚ?
ਪਰੇਸ਼ਾਨੀ ਆਈ ਜੀ ਅ, ਆਵਾਜ਼ ਦੀ, ਮਤਲਬ ਵੋਇਸ ਕੁਆਲਿਟੀ ਬਹੁਤ ਬੇਕਾਰ ਸੀ।
ਜੀ।
ਵੋਇਸ ਬਿਲਕੁਲ ਨਹੀਂ ਸੀ ਆ ਰਹੀ, ਤਾਂ ਕਰਕੇ।
ਕਿੰਨੇ ਵਜੇ ਦਾ ਸ਼ੋਅ ਸੀਗਾ?
ਦੋ ਵਜੇ ਕੇ ਸਾਢੇ ਢਾਈ ਵਜੇ ਦਾ ਸ਼ੋਅ ਸੀ, ਦੋ ਪੈਂਤੀ ਦਾ।
ਤੇ ਪਰੇਸ਼ਾਨੀ ਸ਼ੁਰੂ ਤੋਂ ਹੀ ਆ ਰਹੀ ਸੀ?
ਸ਼ੁਰੂ ਤੋਂ ਹੀ ਆ ਰਹੀ ਸੀ।
ਕਿੰਨੀ ਦੇਰ ਮਤਲਬ ਥੀਏਟਰ ਦੇ ਵਿੱਚ ਤੁਸੀਂ ਬੈਠੇ ਰਹੇ?
ਬੈਠੇ ਸੀ, ਅੱਧਾ ਪੌਣਾ ਘੰਟਾ ਤਾਂ ਬੈਠੇ ਸੀ, ਅੱਧਾ ਘੰਟਾ ਅੱਧਾ ਘੰਟਾ ਬੈਠੇ ਸੀ।
ਫਿਰ ਅ,
ਉਸ ਤੋਂ ਬਾਅਦ ਫਿਰ ਜਦੋਂ ਨਹੀਂ ਸੀ ਕੋਈ ਆਵਾਜ਼ ਆ ਰਹੀ, ਫਿਰ ਸਾਰੇ ਉੱਠ ਗਏ ਸੀ ਵੀ ਚੱਲ ਨਹੀਂ ਰਹੀ।
ਜੀ
ਫਿਰ ਇੱਕ ਵਾਰੀ ਵਿੱਚੋਂ ਬੰਦ ਵੀ ਕੀਤੀ, ਕਾਫੀ ਉਹਨਾਂ ਨੇ ਕੋਸ਼ਿਸ਼ ਕੀਤੀ ਠੀਕ ਕਰਨ ਦੀ, ਲੇਕਿਨ ਹੋਈ ਨਹੀਂ ਠੀਕ।
ਜੀ। ਤੇ ਪਰੇਸ਼ਾਨੀ ਆਈ ਇਸ ਤਰੀਕੇ ਥੋੜਾ ਵੀਕਐਂਡ ਵੀ ਖਰਾਬ ਹੁੰਦਾ ਹੈ।
ਹਾਂਜੀ ਹਾਂ, ਪਰੇਸ਼ਾਨੀ ਪਰੇਸ਼ਾਨੀ ਤਾਂ ਹੁੰਦੀ ਹੈ ਬਿਲਕੁਲ, ਪਰ ਮੈਂ ਨਹੀਂ ਸਮਝਦਾ ਕਿ ਉਹਨਾਂ ਦਾ ਵੀ ਬਹੁਤ ਜ਼ਿਆਦਾ ਕੋਈ ਮਤਲਬ ਕਸੂਰ ਹੈਗਾ ਥੀਏਟਰ ਵਾਲਿਆਂ ਦਾ ਵੀ।
ਜੀ।
ਅਗਰ ਉਹਨਾਂ ਨੂੰ ਵੀ ਲੋਸ ਹੋਇਆ, ਉਹਨਾਂ ਨੇ ਸਾਰੇ ਦੇ ਪੈਸੇ ਵਾਪਸ ਕੀਤੇ, ਕੋਈ ਦਿੱਕਤ ਐਸੀ ਨਹੀਂ। ਪਰ ਠੀਕ ਹੈ, ਉਹ ਹੁੰਦਾ ਹੈ ਕਿ ਚਲੋ ਵੀਕਐਂਡ ਆਏ ਸੀ ਸਾਰੇ, ਹੁਣ ਜਾਣਾ ਪਿਆ ਵਾਪਸ, ਕੋਈ ਗੱਲ ਨਹੀਂ।
ਤੇ ਪੁਲਿਸ ਵੀ ਆਈ ਸੀ ਮੌਕੇ ਤੇ?
ਪੁਲਿਸ ਆਈ ਤਾਂ ਸੀ, ਲੇਕਿਨ ਉਦੋਂ ਮੈਂ ਅੰਦਰ ਨਹੀਂ ਸੀ ਹੈਗਾ। ਉਹ ਬਾਅਦ ਚ ਮੈਂ ਦੇਖਿਆ ਕਿ ਪੁਲਿਸ ਅੰਦਰ ਆਈ ਸੀ।
ਰਿਫੰਡ ਕਰ ਦਿੱਤੇ ਗਏ ਈਜ਼ੀਲੀ ਕੀਤੇ ਗਏ ਜਾਂ
ਰਿਫੰਡ ਈਜ਼ੀਲੀ ਕਰ ਈਜ਼ੀਲੀ ਕਰਤੇ, ਕੋਈ ਦਿੱਕਤ ਨਹੀਂ ਆਈ, ਈਜ਼ੀਲੀ ਕਰਤੇ ਰਿਫੰਡ।
ਉੱਤੇ ਕੋਈ ਹੰਗਾਮਾ ਤਾਂ ਨਹੀਂ ਹੋਇਆ?
ਨਾ, ਕੋਈ ਹੰਗਾਮਾ ਜ਼ਿਆਦਾ ਕੋਈ ਨਹੀਂ ਹੋਇਆ। ਕਈ ਵਿੱਚੋਂ ਕੁਝ ਹੁੰਦਾ ਹੀ ਹੈ, ਤੁਹਾਨੂੰ ਪਤਾ ਹੁਣ ਇੰਨੀ ਦੁਨੀਆ ਬੈਠੀ, ਕੋਈ ਵਿੱਚੋਂ ਕੋਈ ਉਹ ਨਿਕਲਣ ਦਾ ਹੰਗਾਮਾ ਕਰਨ ਵਾਲਾ, ਪਰ ਇੰਨਾ ਜ਼ਿਆਦਾ ਨਹੀਂ ਹੋਇਆ, ਠੀਕ ਰਿਹਾ, ਕੋਈ ਦਿੱਕਤ ਨਹੀਂ।
ਜੀ, ਇਹ ਪਰਸਨ ਤੋਂ।
ਪੈਸੇ ਉਹਨਾਂ ਨੇ ਸਾਰਿਆਂ ਦਾ ਵਾਪਸ ਕਰਤੇ ਰਿਫੰਡ। ਈਵਨ ਤੁਸੀਂ ਦੇਖੋ ਕਿ ਪਾਰਕਿੰਗ ਦੇ ਵੀ ਪੈਸੇ ਵੀ ਉਹਨਾਂ ਨੇ ਦਿੱਤੇ ਆ।
ਓਕੇ।
ਹਾਂਜੀ ਹਾਂ, ਕੋਈ ਦਿੱਕਤ ਨਹੀਂ ਆਈ ਇਸ ਤਰ੍ਹਾਂ ਦੀ।
ਜੀ, ਕਿਹੜੀ ਅ, ਕਿਹੜਾ ਥੀਏਟਰ ਸੀਗਾ?
ਇਹ ਆਡੀ ਥ੍ਰੀ ਸੀ ਵੀ ਟੂ ਵਿੱਚ।
ਵੀ ਟੂ ਵਿੱਚ।
ਹੂੰ, ਆਡੀ ਥ੍ਰੀ।
ਸਾਨੂੰ ਥਾਣੇ ਤੋਂ ਇਤਲਾਹ ਮਿਲੀ ਸੀ ਵੀ ਵੀ ਟੂ ਵਿੱਚ ਰੌਲਾ ਪੈ ਰਿਹਾ। ਜਦੋਂ ਅਸੀਂ ਮੌਕੇ 'ਤੇ ਪਹੁੰਚੇ, ਇਹ ਉਹਨਾਂ ਨਾਲ ਗੱਲ ਹੋਈ ਸੀ, ਇਹ ਚੱਲਦੇ ਸ਼ੋਅ ਦੇ ਵਿੱਚ ਦਿੱਕਤ ਆ ਗਈ ਸੀ ਸਾਊਂਡ ਦੀ, ਉਹਦੇ ਕਰਕੇ ਫਿਰ ਆਏ ਸੀ।
ਜੀ।
ਉਹਨਾਂ ਨੇ ਮੌਕੇ 'ਤੇ ਜੋ ਗੱਲ ਸੰਭਾਲੀ ਤੇ ਜਿਹੜਾ ਇਹਨਾਂ ਦਾ ਚੱਲ ਟਿਕਟ ਸੀ ਉਹਦੇ ਰਿਫੰਡੇਬਲ ਕਰਵਾਤਾ। ਮਾਮਲਾ ਸ਼ਾਂਤ ਆ, ਸਾਰੇ ਕੰਟਰੋਲ 'ਚ।
ਅੰਦਰ ਕੋਈ ਅਜਿਹਾ ਸਿਆਪਾ ਤਾਂ ਨਹੀਂ ਪਿਆ ਜਾਂ ਅ, ਮੌਕੇ ਤੇ ਕੁਝ ਜ਼ਿਆਦਾ?
ਨਾ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ।
ਜੀ, ਈਜ਼ੀਲੀ ਸਾਰਾ ਮਾਮਲਾ ਸੌਰਟ ਹੋ ਗਿਆ।
ਆਈ ਸੰਡ ਕਮਾਲ।
ਅੱਧਾ ਘੰਟਾ ਅੰਦਰ ਬੈਠੇ ਰਹੇ ਆ, ਟੈਕਨੀਕਲ ਐਰਰ, ਆਵਾਜ਼ ਹੀ ਨਹੀਂ ਆ ਰਹੀ ਕਰੈਕਟਰਸ ਦੀ। ਹਾਰ ਕੇ ਏਡਾ ਬੋਲੇ ਆ, ਮੂਵੀ ਬੰਦ ਰੱਖੀ ਰੱਖੀ ਇਹਨਾਂ ਨੇ। ਹੁਣ ਜਾ ਕੇ ਸਾਰਿਆਂ ਨੂੰ ਰਿਫੰਡ ਇਸ਼ੂ ਕੀਤਾ ਇਹਨਾਂ ਨੇ।
ਕਿੰਨੀ ਦੇਰ ਖੱਜਲ ਰਹੇ?
ਇੱਕ ਘੰਟਾ ਪੂਰਾ ਖੱਜਲ ਰਹੇ ਆ। ਢਾਈ ਵਜੇ ਦਾ ਸ਼ੋਅ ਸੀ, ਆ ਦੇਖ ਲਓ ਪੌਣੇ ਚਾਰ ਹੋ ਗਿਆ, ਹੁਣ ਰਿਫੰਡ ਮਿਲਿਆ ਆਪਾਂ ਨੂੰ, ਉਹ ਵੀ ਕਹਿ ਕਹਿ ਕੇ।
ਤੇ ਕੋਈ ਹੋਰ ਓਡੀ ਦੇ ਵਿੱਚ ਲਾ ਸਕਦੇ ਸੀ ਮੂਵੀ ਜਾਂ ਟੈਕਨੀਕਲ ਐਰਰ ਇੱਕ ਘੰਟੇ
ਨਹੀਂ ਕਹਿੰਦੇ, ਨਹੀਂ ਕਹਿੰਦੇ ਤੁਸੀਂ ਜਾਓ, ਅਸੀਂ ਰਿਫੰਡ ਦੇ ਦਾਂਗੇ। ਰਿਫੰਡ ਲਈ ਹੁਣ ਸਾਰੇ ਖੜੇ ਹੋਏ ਆ, ਦੇਖੋ ਲਾਈਨ 'ਚ। ਮੂਵੀ ਦਾ ਟੈਕਨੀਕਲ ਐਰਰ ਇਹਨਾਂ ਤੋਂ ਠੀਕ ਨਹੀਂ ਹੋਇਆ।
ਜੇ ਜਿਨ੍ਹਾਂ ਦਾ ਵੀਕਐਂਡ ਹੁਣ ਖਰਾਬ ਹੋਇਆ।
ਬਿਲਕੁਲ ਖਰਾਬ ਹੋਇਆ ਜੀ, ਦੇਖੋ ਦੋ ਘੰਟੇ ਸਾਡੇ ਵੇਸਟ ਹੋ ਗਏ।
ਫੈਮਿਲੀ ਚੋਂ ਕੌਣ ਕੌਣ ਆਇਆ ਸੀ?
ਮੈਂ ਆ, ਮੇਰੇ ਮਦਰ ਹੈ, ਸਿਸਟਰ ਹੈ, ਬ੍ਰਦਰ ਹੈ।
ਸਿਨੇਮਾ ਦੇ ਮੈਨੇਜਰ ਸਾਡੇ ਨਾਲ ਨੇ। ਸਰ, ਕੀ ਨਾਂ ਹੈ ਤੁਹਾਡਾ?
ਨੀਰਜ।
ਨੀਰਜ। ਨੀਰਜ ਜੀ, ਹੋਇਆ ਕੀ ਸੀ? ਲੋਕਾਂ ਦਾ ਕਹਿਣਾ ਹੈ ਕਿ ਢਾਈ ਵਜੇ ਦਾ ਸ਼ੋਅ ਸੀਗਾ, ਜਿਸ ਦੇ ਵਿੱਚ ਟੈਕਨੀਕਲ ਇਸ਼ੂ ਆਇਆ, ਉਸ ਤੋਂ ਬਾਅਦ ਵਿਵਾਦ ਹੁੰਦਾ ਹੈ, ਅੰਦਰ ਕਲੇਸ਼ ਪੈਂਦਾ ਹੈ, ਪੁਲਿਸ ਵੀ ਮੌਕੇ ਤੇ ਆਈ ਤੇ ਕੁਝ ਲੋਕਾਂ ਨੂੰ ਰਿਫੰਡ ਵੀ ਕੀਤਾ ਗਿਆ। ਹੋਇਆ ਕੀ ਸੀ ਪੂਰਾ ਮਾਮਲਾ?
मूवी चल रही थी, कुछ टेक्निकल एरर आ गई, तो हमने शो पॉज किया, तो उनको बताया कि आप पाँच मिनट वेट कर लो, हम शो रिज्यूम कर रहे हैं। तो फिर रिज्यूम किया शो, सेम एरर थी, एरर रिजॉल्व हो गई। अभी शो चल रही है, आप चेक भी कर सकते हैं।
जी।
जिनको लेट हुआ, जिन्होंने बोला हमें रिफंड चाहिए, हमने उनको रिफंड भी दे दिया।
जी, ढाई बजे का शो था, तकरीबन अ, कितने समय के बाद जो है शो दोबारा स्टार्ट हो जाता है?
टेन मिनट्स लगे थे, दस मिनट के अंदर शो स्टार्ट कर दिया था हमने।
जी, सो कितने लोगों को तब तकरीबन कितने लोग वैसे थे जो रिफंड लेके गए?
सर, ये तो काउंटिंग एक्चुअल बता नहीं सकते कितने रिफंड लेके गए हैं।
जी।
बट जिन्होंने बोला कि हमें रिफंड दे दो, हमें नहीं देखना है, उनको हमने रिफंड दे दिया।
ਜਿਹੜੇ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਸੀ, ਅ, ਕੀ ਗੱਲਬਾਤ ਹੋਈ?
एक्चुअल क्या था, कुछ लोग लॉबी में वो चिल्ला रहे थे, तो उनके लिए पुलिस बुलाया था कि ज़्यादा इशू क्रिएट ना हो।
ਜੀ, ਸੋ ਫਿਰ ਅ, ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
कुछ नहीं, उन्होंने जो रिफंड ले लिया फिर चले गए। बाकी जो जिन्होंने नहीं लिया रिफंड, वो मूवी देख रहे हैं बैठ के।
ਜੀ, ਸੋ ਕਿ ਅ, ਲੋਕਾਂ ਦਾ ਕਹਿਣਾ ਹੈ ਕਿ ਢਾਈ ਵਜੇ ਦਾ ਸ਼ੋਅ ਹੁੰਦਾ ਹੈ, ਸ਼ੋਅ ਦੇ ਵਿੱਚ ਟੈਕਨੀਕਲ ਐਰਰ ਆਂਦਾ ਹੈ ਤੇ ਤੀਹ ਚਾਲੀ ਮਿੰਟ ਜਿਹੜੇ ਆ ਖੱਜਲ ਹੁੰਦੇ ਨੇ ਲੋਕ। ਤੇ ਉਸ ਤੋਂ ਬਾਅਦ ਜਦ ਸਿਨੇਮਾ ਮੈਨੇਜਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਟੈਸਟਿੰਗ ਦੇ ਲਈ ਵੀਡੀਓ ਪਲੇ ਕੀਤੀ ਗਈ ਸੀ, ਜਿਸ ਦੌਰਾਨ ਇਹ ਸਾਰੀ ਵੀਡੀਓ ਹੈ। ਤੇ ਲੋਕਾਂ ਦਾ ਤੁਸੀਂ ਅ, ਕਾਫੀ ਲੋਕਾਂ ਨੇ ਜਿਹੜੇ ਆਪਣੇ ਪੁਆਇੰਟ ਆਫ View ਜਿਹੜੇ ਆ ਕੈਮਰੇ ਦੇ ਸਾਹਮਣੇ ਰੱਖੇ ਹੋ, ਤੁਸੀਂ ਉਹ ਵੀ ਸੁਣੇ। ਤੇ ਸਿਨੇਮਾ ਮੈਨੇਜਰ ਨੇ ਸਿਰੇ ਤੋਂ ਇਸ ਚੀਜ਼ ਦਾ ਇਨਕਾਰ ਕੀਤਾ ਹੈ ਕਿ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਹੈ, ਸਿਰਫ ਦਸ ਮਿੰਟ ਦਾ ਜਿਹੜਾ ਗੈਪ ਸੀਗਾ, ਉਸ ਤੋਂ ਬਾਅਦ ਵਿਵਾਦ ਪੈਦਾ ਹੁੰਦਾ ਹੈ। ਵਿਵਾਦ ਤੋਂ ਬਾਅਦ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚਦੇ ਨੇ ਤਾਂ ਕਿ ਜਿਹੜਾ ਹੈ ਕੋਈ ਵੱਡਾ ਸਿਚੁਏਸ਼ਨ ਜਿਹੜੀ ਹੈ ਕ੍ਰੀਏਟ ਨਾ ਹੋਵੇ। ਉਸ ਤੋਂ ਬਾਅਦ ਸਿਨੇਮਾ ਦੇ ਵੱਲੋਂ ਜਿਹੜੇ ਹੈ ਅ, ਕੁਝ ਲੋਕਾਂ ਨੂੰ ਰਿਫੰਡ ਕੀਤੇ ਜਾਂਦੇ ਨੇ। ਤੁਹਾਡੇ ਆਪਣੇ ਕੀ ਵਿਚਾਰ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live।